ਬਸੀ ਪਠਾਣਾ ਬਾਈਪਾਸ ਤੋਂ ਪਿੰਡ ਫਿਰੋਜ਼ਪੁਰ ਤੇ ਦਮਹੇੜੀ ਨੂੰ ਜਾਂਦੀ ਸੜਕ ਉੱਤੇ ਇੱਕ ਕਾਰ ਐਕਸੀਡੈਂਟ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਮਿਲੀ ਜਾਣਕਾਰੀ ਦੇ ਮੁਤਾਬਿਕ ਸਵਿਫਟ ਮਾਰਕਾ ਕਾਰ ਵਿੱਚ ਦੋ ਨੌਜਵਾਨ ਸਵਾਰ ਸਨ, ਜੋ ਕਿ ਬਸੀ ਪਠਾਣਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇਹ ਕਾਰ ਸਵਾਰ ਨੌਜਵਾਨ ਪਿੰਡ ਫਿਰੋਜ਼ਪੁਰ ਦੇ ਰਸਤੇ ਬਸੀ ਪਠਾਣਾ ਨੂੰ ਵਾਪਸ ਪਰਤ ਰਹੇ ਸਨ, ਪਰ ਟੁੱਟੀ ਸੜਕ ਦੇ ਕਾਰਨ ਟਾਇਰ ਫਟ ਗਿਆ ਅਤੇ ਬੇਕਾਬੂ ਹੋ ਕੇ ਕਾਰ ਖੇਤਾਂ ਵਿੱਚ ਜਾ ਡਿੱਗੀ, ਜਿਸ ਨਾਲ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਅਤੇ ਟਰੈਕਟਰ ਤੇ ਸਹਾਰੇ ਕਾਰ ਨੂੰ ਬਾਹਰ ਕੱਢਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਰਾਹਗੀਰਾਂ ਨੇ ਕਿਹਾ ਕਿ ਇਸ ਖਸਤਾ ਹਾਲਤ ਵਾਲੀ ਸੜਕ ਕਈ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ। ਇਸ ਤੋਂ ਰੋਜ਼ਾਨਾ ਪਿੰਡ ਦੇ ਲੋਕ, ਸਕੂਲੀ ਬੱਚੇ ਲੰਘਦੇ ਨੇ, ਜਿਨ੍ਹਾਂ ਨੂੰ ਡਾਢੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨਾਲ ਵੀ ਇਹ ਹਾਦਸੇ ਵਾਪਰ ਸਕਦੇ ਨੇ। ਕਈ ਵਾਰ ਇਸ ਦੀ ਲਿਖਤੀ ਸ਼ਿਕਾਇਤਾਂ ਦੇ ਚੁੱਕੇ ਹਨ, ਪਰ ਸਰਕਾਰ ਤੇ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਿਹਾ। ਇਸ ਖਸਤਾ ਹਾਲਤ ਸੜਕ ਦੀ ਮੁਰੰਮਤ ਕਰਾਈ ਜਾਵੇ ਤਾਂ ਜੋ ਬਿਨਾਂ ਡਰ ਭੈ ਰਾਹਗੀਰ ਇੱਥੋਂ ਲੰਘ ਸਕਣ।
ਨਸੀਬ ਸਿੰਘ ਜੀ।
ਨਸੀਬ ਸਿੰਘ ਜੀ, ਆ ਜਿਹੜਾ ਇਹ ਕਾਰ ਐਕਸੀਡੈਂਟ ਹੋਇਆ ਆ, ਅਹ ਕੀ ਸਾਰੀ ਘਟਨਾ ਵਾਪਰੀ ਹੈ ਜੀ?
ਇਹ ਆਪਾਂ ਮੌਕੇ ਤੇ ਤਾਂ ਮੌਜੂਦ ਨਹੀਂ ਸੀਗੇ ਜੀ।
ਹੂੰ।
ਆਪਾਂ ਕੋਈ ਪ੍ਰਤੱਖਦਰਸ਼ੀ ਸੀਗਾ, ਉਹਨੇ ਦੱਸਿਆ ਕਿ ਗੱਡੀ ਆ ਰਹੀ ਸੀ ਪਰਾਂ ਤੋਂ, ਉਹ ਖੱਡੇ 'ਚ ਲੱਗ ਗਈ, ਖੱਡੇ 'ਚ ਲੱਗ ਕੇ ਪਰਾਂ ਦਰਖਤ 'ਚ ਲੱਗ ਕੇ ਖੇਤਾਂ 'ਚ ਚਲੇ ਗਈ।
ਹੂੰ। ਹੂੰ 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 ਠੀਕ ਹੈ ਜੀ। ਕੀ ਕਾਰਨ ਮੰਨਦੇ ਹੋ ਤੁਸੀਂ?
ਕਾਰਨ ਤਾਂ ਜੀ ਟੁੱਟੀ ਸੜਕ ਦਾ ਹੀ ਹੈ ਜੀ, ਰੋਜ਼ ਐਕਸੀਡੈਂਟ ਹੁੰਦੇ ਨੇ, ਕਦੇ ਕੋਈ ਮੋਟਰਸਾਈਕਲ ਵਾਲਾ ਗਿਰ ਗਿਆ, ਕਦੇ ਕੋਈ ਗੱਡੀ ਵਾਲਾ ਕਿਸੇ ਨੂੰ ਮਾਰ ਗਿਆ ਜੀ।
ਹੂੰ
ਖੱਡੇ ਬਹੁਤ ਜ਼ਿਆਦਾ ਨੇ ਸੜਕ ਤੇ।
ਹੂੰ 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 ਠੀਕ ਹੈ ਜੀ। ਅਤੇ ਕੋਈ ਇਹ ਜਿਹੜੇ ਇਹ ਡਰਾਈਵਰ ਸਵਾਰ ਸੀਗੇ ਜਿਹੜੇ, ਇਹ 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 ਕੁਛ ਨਸ਼ੀਲੀ ਵਸਤੂ ਵੀ ਖਾਧੀ ਪੀਤੀ ਸੀ?
ਨਹੀਂ ਜੀ, ਆਪਾਂ ਮੌਜੂਦ ਨਹੀਂ ਸੀਗੇ। ਨਸ਼ੀਲੀ ਤਾਂ ਨਹੀਂ ਜੀ, ਇੱਥੇ ਆਮ ਹਰ ਰੋਜ਼ ਹੁੰਦੇ ਨੇ ਹਾਦਸੇ ਜੀ।
ਵੀ ਟੁੱਟੀ ਰੋਡ ਦੇ ਕਾਰਨ ਜਿਹੜੇ ਹਾਦਸੇ ਵਾਪਰਦੇ।
ਹਾਂ, ਰੋਡ ਦਾ ਹੀ ਕਾਰਨ ਆ ਜੀ, ਦੇਖੋ ਕਿੰਨਾ ਬੁਰਾ ਹਾਲ ਆ ਰੋਡ ਦਾ।
ਹੂੰ ਅਤੇ ਅਕਸਰ ਜਿਹੜੇ ਇੱਥੋਂ ਰਾਹਗੀਰ ਲੰਘਦੇ ਉਹਨਾਂ ਨੂੰ ਜਿਹੜੀਆਂ,
ਹਾਂਜੀ, ਪਰੇਸ਼ਾਨੀ ਤਾਂ ਹੈ ਹੀ ਹੈ ਜੀ, ਦੇਖੋ ਹੁਣ ਹਰੇਕ ਆਪਣੇ ਬਚਾਓ ਦੇ ਵਿੱਚ ਕਈ ਵਾਰੀ ਬੇਧਿਆਨ ਹੋ ਕੇ ਲੱਗ ਜਾਂਦਾ ਜੀ।
ਹਾਂਜੀ, ਜਿਵੇਂ ਕੱਲ੍ਹ ਨੇ। ਹਾਂਜੀ ਜੀ। ਇਹ ਕਾਰ ਜ਼ਿਆਦਾ ਤੇਜ਼ ਸੀਗੀ ਜੀ?
ਨਹੀਂ, ਕਾਰ ਤਾਂ ਠੀਕ ਹੀ ਸੀਗੀ ਜੀ, ਕਾਰ ਇੰਨੀ ਕਿੰਨੀ ਕੁ, ਚਲੋ ਉਹ ਮੁੰਡਾ ਦੱਸ ਰਿਹਾ ਵੀ ਠੀਕ ਹੀ ਆ ਰਿਹਾ ਸੀਗਾ।
ਠੀਕ ਹੈ। ਅਤੇ ਇਹਦੇ ਵਿੱਚ ਕਿਸੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਕੋਈ ਨਹੀਂ ਹੈਗਾ ਜੀ, ਠੀਕ ਨੇ, ਮਾੜੀ ਮੋਟੀ ਮਾਮੂਲੀ ਸੱਟਾਂ ਹੈਗੀਆਂ ਨੇ ਗੱਡੀ ਵਾਲਿਆਂ ਦੇ ਅਤੇ ਵੈਸੇ ਕਾਰ ਦਾ ਕਾਫੀ ਨੁਕਸਾਨ ਆ।
ਹਾਂਜੀ, ਇਹ ਤਾਂ ਥੋੜ੍ਹੀ। ਹੂੰ ਠੀਕ ਹੈ ਜੀ। ਅਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਵੀ ਇਹ ਸੜਕ ਬਾਰੇ?
ਮੰਗ ਤਾਂ ਜੀ ਅਸੀਂ ਤਾਂ ਕਾਫੀ ਦੇਰ ਤੋਂ ਲਿਖ ਕੇ ਵੀ ਦੇ ਚੁੱਕੇ ਹਾਂ ਵੀ ਇਹ ਸੜਕ ਦਾ ਕੁਛ ਹੋਵੇ।
ਹੂੰ।
ਇਹ ਕਾਫੀ ਦੇਰ ਤੋਂ ਬਣਾਈ ਸੀਗੀ ਇਹ ਪੰਜ ਛੇ ਸਾਲ ਪਹਿਲਾਂ, ਉਦੋਂ ਵੀ ਇਹ 'ਤੇ ਮਟੀਰੀਅਲ ਵਧੀਆ ਨਹੀਂ ਪਿਆ ਹੈਗਾ ਅਤੇ ਹੁਣ ਤਾਂ ਬੁਰਾ ਹਾਲ ਆ।
ਹੂੰ
ਤੁਸੀਂ ਗੋਬਿੰਦਗੜ੍ਹ ਤੱਕ ਜਾਂਦੇ ਨੇ, ਕਾਫੀ ਮੇਨ ਰਾਹ ਇਹ ਹੁਣ ਆਪਣਾ ਇੱਥੋਂ, ਅਤੇ ਲੋਕਲ ਲੋਕਾਂ ਨੂੰ ਵੀ ਪ੍ਰੋਬਲਮ ਆ, ਅਤੇ ਇੱਦਾਂ ਕਿਸੇ ਨਾਲ ਵੀ, ਕਿਸੇ ਸਕੂਲ ਵਾਲੇ ਬੱਚੇ ਵਗੈਰਾ ਵੀ ਆਉਂਦੇ ਨੇ, ਕਿਸੇ ਨਾਲ ਵੀ ਹੋਰ ਜਾਨੀ ਨੁਕਸਾਨ ਵੀ ਹੋ ਸਕਦਾ ਸੜਕ ਦੇ ਕਾਰਨ।
ਠੀਕ ਹੈ। ਇਹ ਤਾਂ ਇਹ ਤਾਂ ਹੁਣ ਦਿਨ ਦੇ ਵਿੱਚ ਹਾਦਸਾ ਵਾਪਰਿਆ, ਆਉਣ ਵਾਲੇ ਸਮੇਂ ਦੇ ਵਿੱਚ ਰਾਤ ਨੂੰ ਵੀ।
ਹਾਂ ਜੀ ਹਾਂ, ਬਹੁਤ ਹੁੰਦੇ ਨੇ ਜੀ, ਕਦੀ ਕੋਈ ਸਕੂਟਰ ਗੱਡੀ ਨਾਲ ਟਕਰਾ ਗਿਆ ਜੀ, ਹਰ ਇੱਕ ਖੱਡਿਆਂ ਤੋਂ ਬਚਣ ਦੀ ਕੋਸ਼ਿਸ਼ ਕਰਦਾ।
ਠੀਕ ਹੈ ਜੀ।
ਇਹ ਤਾਂ ਪ੍ਰਸ਼ਾਸਨ ਨੂੰ ਥੋੜ੍ਹਾ ਇਹਦਾ ਦੇਖਣਾ ਚਾਹੀਦਾ ਜੀ, ਪੈਚ ਵਗੈਰਾ ਹੀ ਹੋ ਜਾਣ ਤਾਂ ਵਧੀਆ।
ਠੀਕ।